ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਗੱਲਬਾਤ ਵਿੱਚ। ਅੱਜ ਨਾ ਜਿਹੜਾ ਵਿਸ਼ਾ ਆਪਾਂ ਛੇੜ ਰਹੇ ਹਾਂ, ਉਹ ਸੱਚੀ ਬਹੁਤ ਬਹੁਤ ਡੂੰਘਾ ਵਾ। ਇਹ ਸਾਨੂੰ ਆਪਣੀ ਹੋਂਦ ਦੇ ਮਤਲਬ ਬਿਲਕੁਲ ਬੁਨਿਆਦੀ ਸਵਾਲਾਂ ਨਾਲ ਜੋੜਦਾ। ਜਿਵੇਂ ਸਮੇਂ ਦੀ ਅਸਲੀਅਤ ਕੀ ਹੈ?
ਹਾਂਜੀ।
ਕੀ ਸਾਡੀ ਆਪਣੀ ਮਰਜ਼ੀ, ਉਹ ਜਿਹਨੂੰ ਆਪਾਂ ਆਜ਼ਾਦ ਇੱਛਾ ਕਹਿੰਦੇ ਹਾਂ, ਉਹ ਸੱਚੀ ਹੈਗੀ ਹੈ?
ਇਹ ਵੀ ਬਹੁਤ ਵੱਡਾ ਸਵਾਲ ਆ।
ਤੇ ਸ਼ਾਇਦ ਸਭ ਤੋਂ ਵੱਡਾ ਕਿ ਇਹ ਅਸੀਂ ਕੌਣ ਆ ਜਿਹੜੇ ਸਮੇਂ ਦੇ ਨਾਲ-ਨਾਲ ਬਦਲਦੇ ਰਹਿੰਦੇ ਹਾਂ।
ਬਿਲਕੁਲ।
ਸਾਡੇ ਕੋਲ ਅੱਜ ਕੁਝ ਬੜੇ ਦਿਲਚਸਪ ਸਰੋਤ ਨੇ, ਤੁਹਾਡੇ ਜੀਵਨ ਦਾ ਗੁਪਤ ਵਿਗਿਆਨ ਤੇ ਸਮੇਂ ਦਾ ਭਰਮ ਅਤੇ ਚੇਤਨਾ ਦੀ ਗੁੱਥੀ ਦੇ ਕੁਝ ਖਾਸ ਹਿੱਸੇ।
ਹਾਂਜੀ, ਮੈਂ ਵੀ ਦੇਖੇ ਨੇ, ਕਾਫੀ ਵਧੀਆ ਨੇ।
ਤੇ ਇਹ ਸਰੋਤ ਨਾ ਇਹਨਾਂ ਗੁੰਝਲਦਾਰ ਮੁੱਦਿਆਂ ਨੂੰ ਵਿਗਿਆਨ ਤੇ ਫਿਲਾਸਫੀ ਦੋਵਾਂ ਨਜ਼ਰੀਆਂ ਤੋਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਗੱਲ ਕਰਾਂਗੇ ਸਮੇਂ ਦੇ ਭਰਮ ਦੀ, ਕਾਰਨ ਪ੍ਰਭਾਵ ਦੇ ਅਜੀਬ ਚੱਕਰਾਂ ਦੀ, ਜਿਹਨੂੰ ਕਾਰਨਲ ਲੂਪ ਕਹਿੰਦੇ ਆ।
ਕਾਰਨਲ ਲੂਪ, ਹਾਂ।
ਤੇ ਉਹ ਮਸ਼ਹੂਰ Grandfather Paradox ਤੇ ਥੀਸੀਅਸ ਦੇ ਜਹਾਜ਼ ਵਾਲੀ ਪਹੇਲੀ ਵੀ।
ਮਕਸਦ ਬਸ ਇਹੀ ਹੈ, ਸਮਝਣਾ ਕਿ ਇਹ ਸਭ ਸਾਡੇ ਆਪਣੇ ਆਪ ਨੂੰ ਤੇ ਦੁਨੀਆ ਨੂੰ ਦੇਖਣ ਦੇ ਨਜ਼ਰੀਏ ਨੂੰ ਕਿਵੇਂ ਬਦਲ ਸਕਦਾ ਹੈ।
ਤੁਸੀਂ ਬਿਲਕੁਲ ਸਹੀ ਕਿਹਾ। ਤੇ ਇਹ ਸਿਰਫ ਮਤਲਬ ਕਿਤਾਬੀ ਗੱਲਾਂ ਨਹੀਂ ਹੈ। ਇਹ ਸਵਾਲ ਤਾਂ ਸਾਡੇ ਰੋਜ਼ ਦੇ ਤਜਰਬਿਆਂ ਨਾਲ, ਸਾਡੀਆਂ ਯਾਦਾਂ ਨਾਲ,
ਹਾਂ, ਸਾਡੇ ਫੈਸਲਿਆਂ ਨਾਲ ਵੀ।
ਬਿਲਕੁਲ, ਸਾਡੇ ਫੈਸਲਿਆਂ ਨਾਲ, ਸਾਡੀ ਆਪਣੀ ਪਛਾਣ ਦੇ ਅਹਿਸਾਸ ਨਾਲ ਸਿੱਧਾ ਜੁੜੇ ਹੋਏ ਨੇ। ਜਦੋਂ ਆਪਾਂ ਇਹ ਸੋਚਦੇ ਹਾਂ ਨਾ ਕਿ ਸ਼ਾਇਦ ਸਮਾਂ ਉਵੇਂ ਨਹੀਂ ਵਗਦਾ ਜਿਵੇਂ ਅਸੀਂ ਸੋਚਦੇ ਹਾਂ, ਜਾਂ ਸਾਡੀ ਆਜ਼ਾਦੀ ਇੱਕ ਭੁਲੇਖਾ ਹੋਵੇ, ਤਾਂ ਇਹ ਚੀਜ਼ਾਂ ਸਾਡੇ ਜੀਵਨ ਨੂੰ ਦੇਖਣ ਦਾ ਪੂਰਾ ਨਜ਼ਰੀਆ ਹੀ ਬਦਲ ਸਕਦੀਆਂ ਨੇ।
ਤਾਂ ਫਿਰ ਆਓ ਸ਼ੁਰੂ ਕਰੀਏ। ਪਹਿਲਾਂ ਗੱਲ ਕਰਦੇ ਹਾਂ ਸਮੇਂ ਦੇ ਭਰਮ ਦੀ। ਆਇਨਸਟਾਈਨ ਨੇ ਕਿਹਾ ਸੀ ਨਾ ਕਿ ਅਤੀਤ, ਵਰਤਮਾਨ ਤੇ ਭਵਿੱਖ ਦਾ ਫਰਕ ਸਿਰਫ ਇੱਕ ਭਰਮ ਹੈ, ਭਾਵੇਂ ਲਗਾਤਾਰ ਬਣਿਆ ਰਹਿੰਦਾ ਹੈ।
ਹਾਂ, ਬੜਾ ਮਸ਼ਹੂਰ ਕਥਨ ਹੈ ਉਹਨਾਂ ਦਾ।
ਪਰ ਇਹ ਸੁਣਨ ਨੂੰ ਬੜਾ ਅਜੀਬ ਲੱਗਦਾ, ਕਿਉਂਕਿ ਅਸੀਂ ਤਾਂ ਹਮੇਸ਼ਾ ਸਮੇਂ ਨੂੰ ਇੱਕ ਲਕੀਰ ਵਾਂਗ ਮਹਿਸੂਸ ਕਰਦੇ ਹਾਂ ਜਿਹੜੀ ਪਿੱਛੋਂ ਅੱਗੇ ਨੂੰ ਜਾ ਰਹੀ ਹੈ। ਤਾਂ ਕੀ ਆਇਨਸਟਾਈਨ ਕਹਿ ਰਹੇ ਸੀ ਕਿ ਸਾਡਾ ਇੱਕ ਪੂਰਾ ਅਨੁਭਵ ਹੀ ਗਲਤ ਹੈ? ਹਾਂਜੀ, ਇਹ ਸਾਡੇ ਆਮ ਅਨੁਭਵ ਦੇ ਤਾਂ ਬਿਲਕੁਲ ਉਲਟ ਹੈ। ਦੇਖੋ, ਫਿਜ਼ਿਕਸ ਵਿੱਚ ਇੱਕ ਥਿਊਰੀ ਹੈ ਜਿਹਨੂੰ ਬਲਾਕ ਬ੍ਰਹਿਮੰਡ ਕਹਿੰਦੇ ਆ।
ਬਲਾਕ ਬ੍ਰਹਿਮੰਡ।
ਹਾਂ, ਬਲਾਕ ਯੂਨੀਵਰਸ। ਇਹ ਆਇਨਸਟਾਈਨ ਦੀ ਰਿਲੇਟਿਵਿਟੀ ਤੋਂ ਹੀ ਨਿਕਲਦੀ ਹੈ। ਇਹਦੇ ਮੁਤਾਬਿਕ ਸਮਾਂ ਅਸਲ 'ਚ ਵਗਦਾ ਨਹੀਂ, ਸਗੋਂ ਸਾਰਾ ਸਮਾਂ, ਹਰ ਬੀਤਿਆ ਪਲ, ਹਰ ਮੌਜੂਦਾ ਪਲ, ਹਰ ਆਉਣ ਵਾਲਾ ਪਲ, ਉਹ ਇੱਕ ਵੱਡੇ ਚਾਰ ਡਾਇਮੈਂਸ਼ਨਲ ਬਲਾਕ ਵਿੱਚ ਇੱਕੋ ਵੇਲੇ ਮੌਜੂਦ ਹੈ।
ਇੱਕੋ ਵੇਲੇ ਸਭ ਕੁਝ?
ਹਾਂ, ਜਿਵੇਂ ਸਪੇਸ ਦੀ ਲੰਬਾਈ, ਚੌੜਾਈ, ਉਚਾਈ ਹੁੰਦੀ ਹੈ ਨਾ, ਉਵੇਂ ਸਮਾਂ ਚੌਥਾ ਡਾਇਮੈਂਸ਼ਨ ਹੈ ਤੇ ਸਭ ਕੁਝ ਉਸ ਬਲਾਕ ਵਿੱਚ ਫਿਕਸ ਹੈ। ਸਰੋਤਾਂ ਵਿੱਚ ਨਾ ਇੱਕ ਫਿਲਮ ਰੀਲ ਦੀ ਉਦਾਹਰਨ ਦਿੱਤੀ ਗਈ ਹੈ, ਉਹਦੇ ਨਾਲ ਸੌਖਾ ਸਮਝ ਆ ਜਾਂਦਾ ਹੈ।
ਅੱਛਾ, ਫਿਲਮ ਰੀਲ ਕਿਵੇਂ?
ਸੋਚੋ, ਪੂਰੀ ਫਿਲਮ ਸ਼ੁਰੂ ਤੋਂ ਅਖੀਰ ਤੱਕ ਉਸ ਰੀਲ ਤੇ ਪਹਿਲਾਂ ਹੀ ਹੈਗੀ ਹੈ, ਹੈਨਾ? ਸਾਡੀ ਚੇਤਨਾ ਜਿਹੜੀ ਹੈ, ਉਹ ਪ੍ਰੋਜੈਕਟਰ ਦੀ ਲਾਈਟ ਵਾਂਗੂ ਹੈ।
ਉਹ ਇੱਕ ਵੇਲੇ ਸਿਰਫ ਇੱਕ ਫਰੇਮ ਨੂੰ ਰੋਸ਼ਨ ਕਰਦੀ ਹੈ। ਜਿਹੜਾ ਫਰੇਮ ਰੋਸ਼ਨ ਹੋਇਆ, ਉਹਨੂੰ ਅਸੀਂ ਹੁਣ ਜਾਂ ਵਰਤਮਾਨ ਕਹਿ ਦਿੰਨੇ ਆ। ਪਰ ਰੀਲ ਦੇ ਬਾਕੀ ਸਾਰੇ ਫਰੇਮ, ਪਿਛਲੇ ਵੀ ਤੇ ਅਗਲੇ ਵੀ, ਉਹ ਉੱਥੇ ਹੀ ਮੌਜੂਦ ਨੇ, ਭਾਵੇਂ ਸਾਡੀ ਚੇਤਨਾ ਉਹਨਾਂ ਨੂੰ ਦੇਖ ਨਹੀਂ ਰਹੀ।
ਓਹੋ, ਇਹ ਤਾਂ ਮਤਲਬ ਦਿਮਾਗ ਘੁਮਾਉਣ ਵਾਲੀ ਗੱਲ ਹੈ। ਜੇ ਸਭ ਕੁਝ ਪਹਿਲਾਂ ਤੋਂ ਮੌਜੂਦ ਹੈ, ਤਾਂ ਫਿਰ ਇਹਦਾ ਸਾਡੇ ਮਨ ਤੇ ਸਾਡੇ ਅਨੁਭਵ ਤੇ ਕੀ ਅਸਰ ਪੈਂਦਾ? ਸਰੋਤਾਂ 'ਚ ਇੱਕ ਬੜੀ ਦਿਲਚਸਪ ਗੱਲ ਲਿਖੀ ਸੀ ਕਿ ਜਦੋਂ ਕੋਈ ਪੁਰਾਣੇ ਦੁੱਖ ਨੂੰ ਯਾਦ ਕਰਕੇ ਦੁਖੀ ਹੁੰਦਾ ਹੈ, ਤਾਂ ਉਹ ਸਿਰਫ ਯਾਦ ਨਹੀਂ ਕਰ ਰਿਹਾ ਹੁੰਦਾ, ਉਹਨੂੰ ਐਕਟਿਵ ਚੇਤਨਾ ਫਰੇਮ ਕਿਹਾ ਗਿਆ। ਇਹ ਕੀ ਚੀਜ਼ ਹੋਈ, ਐਕਟਿਵ ਚੇਤਨਾ ਫਰੇਮ?
ਹਾਂ, ਇਹ ਬਹੁਤ ਡੂੰਘੀ ਗੱਲ ਹੈ। ਇਸ ਬਲਾਕ ਬ੍ਰਹਿਮੰਡ ਦੇ ਹਿਸਾਬ ਨਾਲ ਇਹਦਾ ਮਤਲਬ ਇਹ ਬਣਦਾ ਹੈ ਕਿ ਜਦੋਂ ਅਸੀਂ ਕਿਸੇ ਪੁਰਾਣੀ ਘਟਨਾ, ਖਾਸ ਕਰਕੇ ਦੁਖਦਾਈ ਘਟਨਾ ਬਾਰੇ ਸੋਚਦੇ ਹਾਂ ਜਾਂ ਮਹਿਸੂਸ ਕਰਦੇ ਹਾਂ, ਤਾਂ ਅਸੀਂ ਸਿਰਫ ਦਿਮਾਗ 'ਚ ਸਟੋਰ ਕੀਤੀ ਇਨਫੋਰਮੇਸ਼ਨ ਨੂੰ ਨਹੀਂ ਕੱਢ ਰਹੇ।
ਅੱਛਾ, ਤਾਂ ਫਿਰ ਕੀ ਕਰ ਰਹੇ ਹੁੰਦੇ ਆ?
ਸਗੋਂ ਇਹ ਹੋ ਸਕਦਾ ਹੈ ਕਿ ਸਾਡੀ ਚੇਤਨਾ ਕਿਸੇ ਤਰ੍ਹਾਂ ਸਮੇਂ ਦੇ ਉਸ ਅਸਲੀ ਫਰੇਮ ਨਾਲ, ਉਸ ਪਲ ਦੀ ਅਸਲੀ ਵਾਈਬ੍ਰੇਸ਼ਨ ਨਾਲ ਜੁੜ ਜਾਂਦੀ ਹੈ ਜਿਹੜੀ ਉਸ ਬਲਾਕ ਬ੍ਰਹਿਮੰਡ ਵਿੱਚ ਹਾਲੇ ਵੀ ਮੌਜੂਦ ਹੈ।
ਮਤਲਬ ਅਸੀਂ ਉਸ ਪਲ ਨਾਲ ਸਿੱਧਾ ਜੁੜ ਜਾਂਦੇ ਹਾਂ?
ਹਾਂ, ਇੱਕ ਤਰ੍ਹਾਂ ਨਾਲ। ਜਿਵੇਂ ਰੇਡੀਓ ਹੁੰਦਾ ਨਾ, ਹਵਾ 'ਚ ਕਿੰਨੇ ਸਟੇਸ਼ਨਾਂ ਦੀਆਂ ਤਰੰਗਾਂ ਹੁੰਦੀਆਂ, ਪਰ ਵੱਜਦਾ ਉਹੀ ਹੈ ਜਿਹਦੇ ਤੇ ਰੇਡੀਓ ਟਿਊਨ ਹੁੰਦਾ ਹੈ।
ਹਾਂਜੀ, ਬਿਲਕੁਲ।
ਉਸੇ ਤਰ੍ਹਾਂ ਹੋ ਸਕਦਾ ਹੈ ਸਾਡੀ ਚੇਤਨਾ ਕਦੇ-ਕਦੇ ਪੁਰਾਣੇ ਕਿਸੇ ਫਰੇਮ ਤੇ ਟਿਊਨ ਹੋ ਜਾਂਦੀ ਹੈ ਤੇ ਅਸੀਂ ਉਸ ਵੇਲੇ ਦੀਆਂ ਭਾਵਨਾਵਾਂ ਨੂੰ ਦੁਬਾਰਾ ਮਹਿਸੂਸ ਕਰਨ ਲੱਗ ਪੈਂਦੇ ਹਾਂ, ਜਿਵੇਂ ਉਹ ਹੁਣੇ ਹੀ ਹੋ ਰਿਹਾ ਹੋਵੇ। ਇਹ ਸਿਰਫ ਯਾਦ ਤੋਂ ਵੱਧ ਕੇ ਇੱਕ ਤਰ੍ਹਾਂ ਦਾ ਰੀਲਿਵਿੰਗ ਹੈ।
ਵਾਹ, ਇਹ ਤਾਂ ਯਾਦਾਂ ਤੇ ਭਾਵਨਾਵਾਂ ਨੂੰ ਸਮਝਣ ਦਾ ਬਿਲਕੁਲ ਹੀ ਨਵਾਂ ਤਰੀਕਾ ਹੋ ਗਿਆ। ਸਰੋਤਾਂ 'ਚ ਇੱਕ ਹੋਰ ਮਿਸਾਲ ਸੀ ਟ੍ਰੇਨ ਦੀ।
ਹਾਂ, ਟ੍ਰੇਨ ਵਾਲੀ।
ਜਿਵੇਂ ਆਪਾਂ ਟ੍ਰੇਨ 'ਚ ਬੈਠੇ ਹਾਂ ਤੇ ਖਿੜਕੀ ਤੋਂ ਬਾਹਰ ਦੇਖ ਰਹੇ ਹਾਂ, ਸਾਨੂੰ ਲੱਗਦਾ ਦ੍ਰਿਸ਼ ਬਦਲ ਰਿਹਾ ਹੈ, ਲੰਘ ਰਿਹਾ ਹੈ, ਕਿਉਂਕਿ ਟ੍ਰੇਨ ਚੱਲ ਰਹੀ ਹੈ। ਪਰ ਕੀ ਹੋਵੇ ਜੇ ਪੂਰੀ ਟ੍ਰੇਨ, ਮਤਲਬ ਪੂਰਾ ਸਮਾਂ, ਅਸਲ 'ਚ ਰੁਕਿਆ ਹੋਵੇ ਤੇ ਸਿਰਫ ਸਾਡਾ ਧਿਆਨ, ਸਾਡੀ ਚੇਤਨਾ ਇੱਕ ਖਿੜਕੀ ਤੋਂ ਦੂਜੀ ਵੱਲ ਜਾ ਰਹੀ ਹੋਵੇ? ਸਾਡਾ ਹੁਣ ਸਿਰਫ ਉਹ ਖਿੜਕੀ ਹੈ ਜਿੱਥੇ ਸਾਡਾ ਫੋਕਸ ਹੈ। ਸੋਚਣਾ ਵੀ ਅਜੀਬ ਲੱਗਦਾ ਹੈ ਕਿ ਅਸੀਂ ਸਫ਼ਰ ਨਹੀਂ ਕਰ ਰਹੇ, ਸਿਰਫ ਦੇਖ ਰਹੇ ਹਾਂ।
ਬਿਲਕੁਲ। ਇਹ ਸਾਡੇ ਸਮੇਂ ਦੇ ਨਿੱਜੀ ਅਨੁਭਵ ਨੂੰ ਚੈਲੰਜ ਕਰਦਾ ਹੈ। ਤੇ ਜੇ ਸਮਾਂ ਇਸ ਤਰ੍ਹਾਂ ਇੱਕ ਰੁਕਿਆ ਹੋਇਆ ਬਲਾਕ ਹੈ, ਤਾਂ ਫਿਰ ਇਹ ਕਾਰਨ ਤੇ ਪ੍ਰਭਾਵ, ਕਾਜ਼ ਐਂਡ ਇਫੈਕਟ ਤੇ ਸਾਡੇ ਰਵਾਇਤੀ ਵਿਚਾਰਾਂ ਨੂੰ ਵੀ ਉਲਝਾ ਦਿੰਦਾ।
ਹਾਂ, ਉਹੀ।
ਤੇ ਇੱਥੇ ਹੀ ਫਿਰ ਕਾਰਨਲ ਲੂਪ ਦੀ ਗੱਲ ਆਉਂਦੀ ਹੈ, ਜਿਹਨੂੰ ਬੂਟਸਟ੍ਰੈਪ ਪੈਰਾਡੌਕਸ ਵੀ ਕਹਿੰਦੇ ਆ।
ਹਾਂਜੀ, ਕਾਰਨਲ ਲੂਪ ਪੈਰਾਡੌਕਸ। ਸਰੋਤਾਂ 'ਚ ਇਹਦੀ ਇੱਕ ਉਦਾਹਰਣ ਸੀ ਨਾ, ਉਹ ਟਾਈਮ ਮਸ਼ੀਨ ਵਾਲੀ?
ਹਾਂ, ਦੱਸੋ।
ਕਿ ਮੰਨ ਲਓ ਤੁਸੀਂ ਭਵਿੱਖ 'ਚ ਟਾਈਮ ਮਸ਼ੀਨ ਬਣਾਈ, ਤੁਸੀਂ ਪਿੱਛੇ ਗਏ ਤੇ ਇੱਕ ਨੌਜਵਾਨ ਸਾਇੰਟਿਸਟ ਨੂੰ ਮਿਲੇ ਜਿਹਨੇ ਅਜੇ ਆਪਣੀ ਵੱਡੀ ਖੋਜ ਨਹੀਂ ਸੀ ਕੀਤੀ। ਤੁਸੀਂ ਉਹਨੂੰ ਉਹ ਫਾਰਮੂਲਾ ਦੱਸ ਦਿੱਤਾ ਜਿਸ ਕਰਕੇ ਉਹ ਬਾਅਦ 'ਚ ਮਸ਼ਹੂਰ ਹੋਇਆ। ਹੁਣ ਗੱਲ ਇਹ ਹੈ ਕਿ ਤੁਸੀਂ ਵੱਡੇ ਹੁੰਦੇ ਹੋਏ ਉਸੇ ਸਾਇੰਟਿਸਟ ਦੀ ਕਿਤਾਬ ਪੜ੍ਹ ਕੇ ਹੀ ਪ੍ਰੇਰਿਤ ਹੋਏ ਸੀ ਜਿਸ 'ਚ ਉਹੀ ਫਾਰਮੂਲਾ ਸੀ।
ਤੇ ਉਸੇ ਫਾਰਮੂਲੇ ਕਰਕੇ ਤੁਸੀਂ ਟਾਈਮ ਮਸ਼ੀਨ ਬਣਾ ਸਕੇ। ਤਾਂ ਸਵਾਲ ਇਹ ਹੈ ਕਿ ਉਹ ਫਾਰਮੂਲਾ ਆਇਆ ਕਿੱਥੋਂ? ਉਹਦਾ ਅਸਲੀ ਸੋਮਾ ਕੌਣ ਸੀ? ਤੁਸੀਂ ਜਾਂ ਉਹ ਸਾਇੰਟਿਸਟ? ਇਹ ਤਾਂ ਇੱਕ ਚੱਕਰ ਬਣ ਗਿਆ ਜਿਹਦਾ ਕੋਈ ਸ਼ੁਰੂ ਹੀ ਨਹੀਂ।
ਬਿਲਕੁਲ, ਇਹੀ ਕਾਰਨਲ ਲੂਪ ਹੈ। ਇੱਕ ਸਥਿਤੀ ਜਿੱਥੇ ਘਟਨਾ A ਘਟਨਾ B ਦਾ ਕਾਰਨ ਬਣਦੀ ਹੈ ਤੇ ਘਟਨਾ B ਵਾਪਸ ਘਟਨਾ A ਦਾ ਕਾਰਨ ਬਣ ਜਾਂਦੀ ਹੈ। ਕੋਈ ਬਾਹਰੋਂ ਸ਼ੁਰੂਆਤ ਨਹੀਂ ਹੁੰਦੀ, ਜਾਣਕਾਰੀ ਜਾਂ ਕੋਈ ਚੀਜ਼ ਬਿਨਾਂ ਕਿਸੇ ਮੁੱਢ ਦੇ ਸਮੇਂ 'ਚ ਘੁੰਮਦੀ ਰਹਿੰਦੀ ਹੈ।
ਕਮਾਲ ਹੈ!
ਪਰ ਇਹਦਾ ਨਾ ਫਿਜ਼ਿਕਸ ਤੋਂ ਇਲਾਵਾ ਇੱਕ ਬੜਾ ਦਿਲਚਸਪ ਮਨੋਵਿਗਿਆਨਿਕ ਪਹਿਲੂ ਵੀ ਹੈ, ਜਿਹੜਾ ਸਰੋਤਾਂ 'ਚ ਦੱਸਿਆ ਗਿਆ। ਕਈ ਵਾਰ ਲੋਕ ਆਪਣੀਆਂ ਜ਼ਿੰਦਗੀਆਂ 'ਚ ਵੀ ਇਹੋ ਜਿਹੇ ਲੂਪਸ 'ਚ ਫਸ ਜਾਂਦੇ ਨੇ।
ਮਨੋਵਿਗਿਆਨਿਕ ਟਾਈਮ ਲੂਪ, ਮਤਲਬ ਜਿਵੇਂ ਕੋਈ ਆਪਣੀਆਂ ਪੁਰਾਣੀਆਂ ਆਦਤਾਂ ਜਾਂ ਡਰਾਂ ਜਾਂ ਰਿਸ਼ਤਿਆਂ ਦੇ ਪੈਟਰਨਾਂ 'ਚ ਬਾਰ-ਬਾਰ ਘੁੰਮਦਾ ਰਹੇ।
ਹਾਂਜੀ, ਬਿਲਕੁਲ।
ਇਹ ਤਾਂ ਇੰਜ ਹੋਇਆ ਜਿਵੇਂ ਕੋਈ ਪੁਰਾਣੀ ਗਲਤੀ ਤੋਂ ਸਿੱਖੇ ਹੀ ਨਾ ਤੇ ਵਾਰ-ਵਾਰ ਉਹੀ ਹਾਲਾਤ ਬਣਾਈ ਜਾਵੇ, ਬਿਨਾਂ ਸਮਝੇ ਕਿ ਉਹ ਆਪ ਹੀ ਉਸ ਚੱਕਰ ਨੂੰ ਘੁਮਾ ਰਿਹਾ ਹੈ।
ਤੁਸੀਂ ਬਿਲਕੁਲ ਸਹੀ ਸਮਝਿਆ। ਸਰੋਤ ਇਸ ਨੂੰ ਮਨੋਵਿਗਿਆਨਿਕ ਟਾਈਮ ਲੂਪ ਕਹਿੰਦੇ ਨੇ। ਇਹ ਉਦੋਂ ਹੁੰਦਾ ਹੈ ਜਦੋਂ ਸਾਡੇ ਅਤੀਤ ਦੇ ਅਣਸੁਲਝੇ ਮੁੱਦੇ, ਸਾਡੀਆਂ ਡੂੰਘੀਆਂ ਮਾਨਤਾਵਾਂ ਜਾਂ ਸਾਡੇ ਭਾਵਨਾਤਮਕ ਜ਼ਖਮ ਸਾਨੂੰ ਬਿਨਾਂ ਪਤਾ ਲੱਗੇ ਅਜਿਹੇ ਹਾਲਾਤ ਜਾਂ ਰਿਸ਼ਤੇ ਚੁਣਨ ਲਈ ਮਜਬੂਰ ਕਰਦੇ ਨੇ ਜੋ ਉਹਨਾਂ ਪੁਰਾਣੇ ਪੈਟਰਨਾਂ ਨੂੰ ਹੀ ਦੁਹਰਾਉਂਦੇ ਨੇ।
ਜਿਵੇਂ ਕੋਈ ਕਹਿੰਦਾ, ਮੇਰੇ ਨਾਲ ਹਮੇਸ਼ਾ ਇਹੀ ਕਿਉਂ ਹੁੰਦਾ?
ਹਾਂ, ਬਿਲਕੁਲ। ਜਾਂ ਮੈਂ ਹਮੇਸ਼ਾ ਗਲਤ ਬੰਦਿਆਂ ਵੱਲ ਹੀ ਕਿਉਂ ਖਿੱਚੀ ਜਾਂਦੀ ਹਾਂ? ਉਹ ਸ਼ਾਇਦ ਦੇਖ ਨਹੀਂ ਪਾਉਂਦੇ ਕਿ ਉਹ ਇੱਕ ਲੂਪ 'ਚ ਨੇ ਜਿੱਥੇ ਉਹਨਾਂ ਦੇ ਅੰਦਰ ਦੀਆਂ ਪ੍ਰਕਿਰਿਆਵਾਂ ਹੀ ਉਹਨਾਂ ਨਤੀਜਿਆਂ ਨੂੰ ਜਨਮ ਦੇ ਰਹੀਆਂ ਨੇ ਜਿਨ੍ਹਾਂ ਤੋਂ ਉਹ ਬਚਣਾ ਚਾਹੁੰਦੇ ਨੇ।
ਤਾਂ ਫਿਰ ਇਸ ਲੂਪ ਨੂੰ ਤੋੜਿਆ ਕਿਵੇਂ ਜਾਵੇ?
ਸਰੋਤਾਂ ਮੁਤਾਬਿਕ ਤਰੀਕਾ ਹੈ ਚੇਤਨ ਜਾਗਰੂਕਤਾ। ਜਦੋਂ ਅਸੀਂ ਆਪਣੇ ਪੈਟਰਨਸ ਨੂੰ ਪਹਿਚਾਣਨਾ ਸ਼ੁਰੂ ਕਰਦੇ ਹਾਂ, ਉਹਨਾਂ ਦੀਆਂ ਜੜ੍ਹਾਂ ਨੂੰ ਸਮਝਦੇ ਹਾਂ, ਤਾਂ ਅਸੀਂ ਉਸ ਲੂਪ ਨੂੰ ਦੇਖ ਸਕਦੇ ਹਾਂ ਤੇ ਫਿਰ ਉਸ ਤੋਂ ਬਾਹਰ ਨਿਕਲਣ ਲਈ ਵੱਖਰੀਆਂ ਚੋਣਾਂ ਕਰ ਸਕਦੇ ਹਾਂ।
ਇਹ ਗੱਲ ਤਾਂ ਬਹੁਤ ਕੰਮ ਦੀ ਹੈ, ਪਰ ਇਹ ਜਿਹੜਾ ਬਲਾਕ ਬ੍ਰਹਿਮੰਡ ਤੇ ਕਾਰਨਲ ਲੂਪ ਦਾ ਆਈਡੀਆ ਵਾ, ਇਹ ਦੋਵੇਂ ਮਿਲ ਕੇ ਇੱਕ ਬਹੁਤ ਵੱਡਾ ਸਵਾਲ ਖੜਾ ਕਰਦੇ ਨੇ ਸਾਡੀ ਆਜ਼ਾਦ ਇੱਛਾ, ਮਤਲਬ ਫ੍ਰੀ will ਬਾਰੇ।
ਹਾਂ, ਸਭ ਤੋਂ ਵੱਡਾ ਸਵਾਲ।
ਜੇ ਸਾਰਾ ਸਮਾਂ ਪਹਿਲਾਂ ਹੀ ਮੌਜੂਦ ਹੈ, ਇੱਕ ਬਲਾਕ ਵਾਂਗੂ, ਜਾਂ ਜੇ ਸਾਡੇ ਕੰਮ ਕਿਸੇ ਲੂਪ ਦਾ ਹਿੱਸਾ ਨੇ ਜਿਸ ਦਾ ਕੋਈ ਸ਼ੁਰੂ ਹੀ ਨਹੀਂ, ਤਾਂ ਕੀ ਸਾਡੇ ਫੈਸਲੇ ਸੱਚੀ ਸਾਡੇ ਨੇ? ਕੀ ਸਾਡੇ ਕੋਲ ਅਸਲ 'ਚ ਚੋਣ ਦੀ ਆਜ਼ਾਦੀ ਹੈਗੀ ਹੈ ਜਾਂ ਅਸੀਂ ਬਸ ਇੱਕ ਪਹਿਲਾਂ ਤੋਂ ਲਿਖੀ ਸਕ੍ਰਿਪਟ ਦੇ ਕਿਰਦਾਰ ਹਾਂ?
ਨਾਮ ਫ੍ਰੀ will ਦੀ ਬਹਿਸ ਕਹਿੰਦੇ ਨੇ। ਤੇ ਹੁਣ ਕੁਝ ਸਾਲਾਂ ਤੋਂ ਨਾ ਨਿਊਰੋਸਾਇੰਸ ਨੇ ਇਹਦੇ 'ਚ ਕੁਝ ਬੜੇ ਹੈਰਾਨ ਕਰਨ ਵਾਲੇ ਨਤੀਜੇ ਜੋੜੇ ਨੇ। ਸਰੋਤਾਂ 'ਚ ਕੁਝ ਪ੍ਰਯੋਗਾਂ ਦਾ ਜ਼ਿਕਰ ਹੈ, ਜਿਵੇਂ ਉਹ ਬੈਂਜਾਮਿਨ ਲਿਬਿਟ ਦੇ ਪ੍ਰਯੋਗ।
ਅੱਛਾ, ਉਹਨਾਂ 'ਚ ਕੀ ਪਤਾ ਲੱਗਾ?
ਉਹਨਾਂ ਨੇ ਦਿਖਾਇਆ ਕਿ ਦਿਮਾਗ 'ਚ ਫੈਸਲਾ ਲੈਣ ਨਾਲ ਜੁੜੀ ਜਿਹੜੀ ਨਿਊਰਲ ਐਕਟੀਵਿਟੀ ਹੁੰਦੀ ਹੈ, ਉਹ ਅਕਸਰ ਉਦੋਂ ਸ਼ੁਰੂ ਹੋ ਜਾਂਦੀ ਹੈ ਜਦੋਂ ਬੰਦੇ ਨੂੰ ਚੇਤਨ ਤੌਰ ਤੇ ਪਤਾ ਵੀ ਨਹੀਂ ਹੁੰਦਾ ਕਿ ਉਹਨੇ ਫੈਸਲਾ ਲੈ ਲਿਆ।
ਕੀ ਮਤਲਬ?
ਮਤਲਬ ਦਿਮਾਗ ਪਹਿਲਾਂ ਫੈਸਲਾ ਕਰ ਲੈਂਦਾ ਤੇ ਸਾਨੂੰ ਬਾਅਦ 'ਚ ਪਤਾ ਲੱਗਦਾ?
ਹਾਂ, ਕੁਝ ਮਿਲੀਸੈਕਿੰਡ ਪਹਿਲਾਂ। ਦਿਮਾਗ ਨੇ ਸ਼ਾਇਦ ਫੈਸਲਾ ਕਰ ਲਿਆ ਸੀ ਤੇ ਸਾਡਾ ਜਿਹੜਾ ਚੇਤਨ ਅਨੁਭਵ ਹੈ ਕਿ ਮੈਂ ਹੁਣ ਫੈਸਲਾ ਕਰ ਰਿਹਾ ਹਾਂ, ਉਹ ਸ਼ਾਇਦ ਬਾਅਦ ਚ ਆਉਂਦਾ।
ਤਾਂ ਫਿਰ ਇਹਦਾ ਕੀ ਮਤਲਬ ਹੋਇਆ? ਜੇ ਦਿਮਾਗ ਪਹਿਲਾਂ ਫੈਸਲਾ ਕਰ ਲੈਂਦਾ ਤਾਂ ਸਾਡੀ ਚੋਣ ਦਾ ਅਹਿਸਾਸ ਕਿੱਥੋਂ ਆਉਂਦਾ ਹੈ? ਕੀ ਇਹ ਸਿਰਫ ਇੱਕ ਬਾਅਦ ਵਿੱਚ ਜੋੜੀ ਗਈ ਕਹਾਣੀ ਹੈ ਜੋ ਸਾਡਾ ਦਿਮਾਗ ਸਾਨੂੰ ਸੁਣਾਉਂਦਾ ਤਾਂ ਕਿ ਸਾਨੂੰ ਲੱਗੇ ਕਿ ਕੰਟਰੋਲ ਸਾਡੇ ਹੱਥ 'ਚ?
ਕਈ ਸਾਇੰਟਿਸਟ ਤੇ ਫਿਲਾਸਫਰ ਇਹੀ ਸੋਚਦੇ ਨੇ। ਉਹ ਕਹਿੰਦੇ ਨੇ ਕਿ ਸ਼ਾਇਦ ਆਜ਼ਾਦ ਇੱਛਾ, ਜਿਵੇਂ ਅਸੀਂ ਆਮ ਤੌਰ ਤੇ ਸਮਝਦੇ ਹਾਂ ਕਿ ਅਸੀਂ ਕਿਸੇ ਵੀ ਹਾਲਤ 'ਚ ਪੂਰੀ ਤਰ੍ਹਾਂ ਆਜ਼ਾਦ ਹੋ ਕੇ ਕੁਝ ਵੀ ਚੁਣ ਸਕਦੇ ਹਾਂ, ਸ਼ਾਇਦ ਹੈ ਹੀ ਨਹੀਂ। ਪਰ ਜਿਵੇਂ ਸਰੋਤਾਂ 'ਚ ਕਿਹਾ ਗਿਆ ਹੈ, ਇਹ ਜਿਹੜਾ ਅਹਿਸਾਸ ਹੈ ਨਾ ਕਿ ਮੈਂ ਚੋਣ ਕਰ ਰਿਹਾ ਹਾਂ ਜਾਂ ਮੈਂ ਆਪਣੀ ਜ਼ਿੰਦਗੀ ਚਲਾ ਰਿਹਾ ਹਾਂ, ਇਹ ਬਹੁਤ ਤਾਕਤਵਰ ਹੈ ਤੇ ਸ਼ਾਇਦ ਮਨੋਵਿਗਿਆਨਿਕ ਤੌਰ ਤੇ ਇਹ ਇੱਕ ਜ਼ਰੂਰੀ ਭੁਲੇਖਾ ਹੋਵੇ।
ਜ਼ਰੂਰੀ ਭੁਲੇਖਾ, ਨੈਸੈਸਰੀ ਇਲਿਊਜ਼ਨ।
ਹਾਂਜੀ। ਦੇਖੋ, ਮਨੁੱਖੀ ਦਿਮਾਗ ਨੂੰ ਨਾ ਕਾਰਨ ਲੱਭਣ ਦੀ, ਹਰ ਚੀਜ਼ ਨੂੰ ਤਰਤੀਬ 'ਚ ਰੱਖਣ ਦੀ ਆਦਤ ਹੈ ਤੇ ਕੰਟਰੋਲ 'ਚ ਮਹਿਸੂਸ ਕਰਨਾ ਚੰਗਾ ਲੱਗਦਾ ਹੈ। ਇਹ ਕੰਟਰੋਲ ਦਾ ਭੁਲੇਖਾ ਹੀ ਸਾਨੂੰ ਅੱਗੇ ਵਧਣ, ਪਲਾਨ ਬਣਾਉਣ, ਮਿਹਨਤ ਕਰਨ, ਮੁਸ਼ਕਲਾਂ ਨਾਲ ਲੜਨ ਲਈ ਪ੍ਰੇਰਿਤ ਕਰਦਾ ਹੈ।
ਹਾਂ, ਇਹ ਗੱਲ ਤਾਂ ਹੈ।
ਜੇ ਸਾਨੂੰ ਪੱਕਾ ਪਤਾ ਲੱਗ ਜਾਵੇ ਕਿ ਸਭ ਕੁਝ ਪਹਿਲਾਂ ਤੋਂ ਤੈਅ ਹੈ ਤੇ ਸਾਡਾ ਕੋਈ ਵੱਸ ਨਹੀਂ, ਤੇ ਸ਼ਾਇਦ ਅਸੀਂ ਕੁਝ ਕਰੀਏ ਹੀ ਨਾ। ਇਸ ਲਈ ਇਹ ਭੁਲੇਖਾ ਇੱਕ ਤਰ੍ਹਾਂ ਦਾ ਮਾਨਸਿਕ ਫਿਊਲ ਹੈ ਜੋ ਸਾਨੂੰ ਚਲਦੇ ਰੱਖਦਾ, ਭਾਵੇਂ ਅਸਲੀਅਤ ਕੁਝ ਵੀ ਹੋਵੇ।
ਇਹ ਵਾਕਈ ਬਹੁਤ ਮਤਲਬ ਡੂੰਘੀ ਗੱਲ ਹੈ ਕਿ ਸ਼ਾਇਦ ਸਾਡੇ ਕੰਮ ਕਰਨ ਲਈ ਇੱਕ ਭੁਲੇਖਾ ਹੀ ਜ਼ਰੂਰੀ ਹੋਵੇ। ਤੇ ਇਹ ਗੱਲ ਸਾਨੂੰ ਸਿੱਧਾ ਸਾਡੀ ਪਹਿਚਾਨ ਦੇ ਅਗਲੇ ਵੱਡੇ ਸਵਾਲ ਤੇ ਲੈ ਜਾਂਦੀ ਹੈ। ਇਹ ਮੈਂ ਕੌਣ ਹੈ? ਜੇ ਸਮਾਂ ਭਰਮ ਹੈ, ਆਜ਼ਾਦ ਇੱਛਾ ਤੇ ਸ਼ੱਕ ਹੈ, ਤਾਂ ਸਾਡੀ ਆਪਣੀ ਹੋਂਦ ਦਾ ਆਧਾਰ ਕੀ ਰਹਿ ਗਿਆ?
ਹਾਂ।
ਸਰੋਤ ਇਹਨੂੰ ਸਮਝਾਉਣ ਲਈ Grandfather Paradox ਦੀ ਵਰਤੋਂ ਕਰਦੇ ਆ। ਉਹ ਕਲਾਸਿਕ ਟਾਈਮ ਟਰੈਵਲ ਵਾਲੀ ਪਹੇਲੀ।
ਹਾਂਜੀ, ਦੱਸੋ ਉਹਦੇ ਬਾਰੇ।
ਕਿ ਜੇ ਕੋਈ ਬੰਦਾ ਟਾਈਮ 'ਚ ਪਿੱਛੇ ਜਾ ਕੇ ਆਪਣੇ ਦਾਦਾ ਜੀ ਨੂੰ ਉਦੋਂ ਮਾਰ ਦੇਵੇ ਜਦੋਂ ਉਹ ਜਵਾਨ ਸੀ ਤੇ ਅਜੇ ਦਾਦੀ ਨੂੰ ਮਿਲੇ ਵੀ ਨਹੀਂ ਸੀ, ਤਾਂ ਉਸ ਬੰਦੇ ਦਾ ਪਿਓ ਤਾਂ ਜੰਮੇਗਾ ਹੀ ਨਹੀਂ।
ਸਹੀ ਗੱਲ।
ਤੇ ਜੇ ਪਿਓ ਨਹੀਂ ਜੰਮਿਆ ਤਾਂ ਉਹ ਬੰਦਾ ਖੁਦ ਕਿਵੇਂ ਪੈਦਾ ਹੋ ਸਕਦਾ? ਤੇ ਜੇ ਉਹ ਪੈਦਾ ਹੀ ਨਹੀਂ ਹੋਇਆ ਤਾਂ ਉਹ ਪਿੱਛੇ ਜਾ ਕੇ ਦਾਦੇ ਨੂੰ ਕਿਵੇਂ ਮਾਰ ਸਕਦਾ ਸੀ? ਇਹ ਤਾਂ ਇੱਕ ਅਜਿਹਾ ਚੱਕਰ ਬਣ ਗਿਆ ਜਿਸ ਦਾ ਕੋਈ ਹੱਲ ਹੀ ਨਹੀਂ ਲੱਭਦਾ।
ਹਾਂਜੀ, ਇਹ ਤਰਕ ਨੂੰ ਹੀ ਤੋੜ ਦਿੰਦਾ, ਪਰ ਇਹਦਾ ਮਨੋਵਿਗਿਆਨਿਕ ਤੇ ਫਿਲਾਸਫਿਕ ਮਹੱਤਵ ਬਹੁਤ ਜ਼ਿਆਦਾ ਵਾ। ਇਹ ਪੈਰਾਡੌਕਸ ਦਿਖਾਉਂਦਾ ਕਿ ਸਾਡਾ ਅੱਜ ਸਾਡੇ ਕੱਲ੍ਹ ਨਾਲ ਕਿੰਨਾ ਜ਼ਿਆਦਾ ਜੁੜਿਆ ਹੋਇਆ, ਕਿੰਨਾ ਨਾਜ਼ੁਕ ਰਿਸ਼ਤਾ ਵਾ। ਅਤੀਤ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਸਿਰਫ ਤਰਕਹੀਣ ਹੀ ਨਹੀਂ, ਸਗੋਂ ਇਹ ਸਾਡੀ ਆਪਣੀ ਹੋਂਦ ਦੀ ਨੀਂਹ ਹਿਲਾ ਸਕਦੀ ਆ।
ਹਾਂ, ਹੁਣ ਕੁਝ ਫਿਜ਼ਿਸਿਸਟ ਇਸ ਤੋਂ ਬਚਣ ਲਈ ਆਲਟਰਨੇਟ ਟਾਈਮਲਾਈਨਸ ਜਾਂ ਮਲਟੀਵਰਸ ਦੀ ਗੱਲ ਕਰਦੇ ਨੇ।
ਅਲਟਰਨੇਟ ਟਾਈਮਲਾਈਨਸ, ਮਤਲਬ ਵੱਖਰੀਆਂ ਹਕੀਕਤਾਂ।
ਹਾਂ, ਉਹ ਕਹਿੰਦੇ ਨੇ ਕਿ ਸ਼ਾਇਦ ਜਦੋਂ ਤੁਸੀਂ ਪਿੱਛੇ ਜਾ ਕੇ ਕੁਝ ਬਦਲਦੇ ਹੋ ਤਾਂ ਤੁਸੀਂ ਆਪਣੀ ਅਸਲੀ ਟਾਈਮਲਾਈਨ ਨਹੀਂ ਬਦਲਦੇ, ਸਗੋਂ ਇੱਕ ਨਵੀਂ ਵੱਖਰੀ ਸ਼ਾਖਾ ਬਣਾ ਦਿੰਦੇ ਹੋ, ਇੱਕ ਵੱਖਰੀ ਹਕੀਕਤ ਜਿੱਥੇ ਤੁਹਾਡੇ ਦਾਦਾ ਜੀ ਨਹੀਂ ਰਹੇ, ਪਰ ਤੁਹਾਡੀ ਅਸਲੀ ਹਕੀਕਤ ਜਿੱਥੋਂ ਤੁਸੀਂ ਆਏ ਸੀ ਉਹ ਉਵੇਂ ਹੀ ਰਹਿੰਦੀ ਹੈ।
ਪਰ ਜੇ ਇਹ ਸੱਚ ਹੈ ਕਿ ਹਰ ਫੈਸਲੇ ਨਾਲ ਨਵੀਆਂ ਟਾਈਮਲਾਈਨਾਂ ਬਣ ਸਕਦੀਆਂ, ਇਹ ਤਾਂ ਪਹਿਚਾਣ ਦੇ ਸਵਾਲ ਨੂੰ ਹੋਰ ਵੀ ਉਲਝਾ ਦਿੰਦਾ।
ਜੇ ਮੇਰੇ ਅਣਗਿਣਤ ਵਰਜ਼ਨ ਵੱਖ-ਵੱਖ ਹਕੀਕਤਾਂ 'ਚ ਜੀ ਰਹੇ ਨੇ, ਵੱਖ-ਵੱਖ ਫੈਸਲੇ ਕਰ ਰਹੇ ਨੇ, ਤਾਂ ਫਿਰ ਅਸਲੀ ਮੈਂ ਕੌਣ ਹੋਇਆ? ਕੀ ਕੋਈ ਇੱਕ ਮੈਂ ਦੂਜਿਆਂ ਨਾਲੋਂ ਜ਼ਿਆਦਾ ਅਸਲੀ ਹੈ?
ਇਹ ਬਹੁਤ ਵੱਡਾ ਸਵਾਲ ਹੈ ਜਿਹਦਾ ਕੋਈ ਸੌਖਾ ਜਵਾਬ ਨਹੀਂ। ਇਹ ਸਾਨੂੰ ਪਹਿਚਾਣ ਦੀ ਅਸਲੀਅਤ ਬਾਰੇ ਹੋਰ ਡੂੰਘਾ ਸੋਚਣ ਲਈ ਮਜਬੂਰ ਕਰਦਾ ਹੈ।
ਤੇ ਇੱਥੇ ਹੀ ਉਹ ਥੀਸੀਅਸ ਦੇ ਜਹਾਜ਼ ਵਾਲੀ ਕਹਾਣੀ ਬੜੀ ਕੰਮ ਦੀ ਆਉਂਦੀ ਹੈ, ਜਿਹਦਾ ਜ਼ਿਕਰ ਸਰੋਤਾਂ 'ਚ ਵੀ ਹੈ।
ਅੱਛਾ, ਥੀਸੀਅਸ ਦਾ ਜਹਾਜ਼, ਉਹ ਕੀ ਕਹਾਣੀ ਸੀ?
ਉਹ ਪ੍ਰਾਚੀਨ ਯੂਨਾਨ ਦੀ ਕਹਾਣੀ ਹੈ। ਥੀਸੀਅਸ ਇੱਕ ਮਹਾਨ ਯੋਧਾ ਸੀ, ਉਹਦਾ ਇੱਕ ਜਹਾਜ਼ ਸੀ। ਸਮੇਂ ਨਾਲ ਜਹਾਜ਼ ਦੇ ਪੁਰਜ਼ੇ ਪੁਰਾਣੇ ਹੋ ਗਏ ਤੇ ਬਦਲੇ ਜਾਣ ਲੱਗੇ। ਇੱਕ ਇੱਕ ਕਰਕੇ ਹਰ ਫੱਟਾ, ਹਰ ਕਿੱਲ, ਹਰ ਰੱਸੀ, ਸਭ ਕੁਝ ਨਵਾਂ ਪਾ ਦਿੱਤਾ। ਅਖੀਰ 'ਚ ਇੱਕ ਸਮਾਂ ਆਇਆ ਜਦੋਂ ਜਹਾਜ਼ ਦਾ ਕੋਈ ਵੀ ਅਸਲੀ ਹਿੱਸਾ ਬਾਕੀ ਨਹੀਂ ਰਿਹਾ। ਤਾਂ ਸਵਾਲ ਉੱਠਿਆ ਕਿ ਇਹ ਹੁਣ ਵੀ ਉਹੀ ਥੀਸੀਅਸ ਦਾ ਜਹਾਜ਼ ਹੈ?
ਵਾਹ, ਇਹ ਤਾਂ ਸੋਚਣ ਵਾਲੀ ਗੱਲ ਹੈ।
ਤੇ ਇੱਕ ਹੋਰ ਸਵਾਲ, ਜੇ ਉਹ ਸਾਰੇ ਪੁਰਾਣੇ ਲਾਏ ਹੋਏ ਪੁਰਜ਼ੇ ਇਕੱਠੇ ਕਰਕੇ ਇੱਕ ਹੋਰ ਜਹਾਜ਼ ਬਣਾ ਦਈਏ, ਤਾਂ ਅਸਲੀ ਥੀਸੀਅਸ ਦਾ ਜਹਾਜ਼ ਕਿਹੜਾ ਹੋਵੇਗਾ?
ਓਹੋ, ਇਹ ਤਾਂ ਸਿੱਧਾ ਸਾਡੇ ਤੇ ਲਾਗੂ ਹੁੰਦਾ। ਸਾਡੇ ਸਰੀਰ ਦੇ ਸੈੱਲ ਲਗਾਤਾਰ ਮਰਦੇ ਤੇ ਨਵੇਂ ਬਣਦੇ ਰਹਿੰਦੇ ਆ। ਕਹਿੰਦੇ ਆ ਨਾ, ਹਰ 7 ਸਾਲ 'ਚ ਸਾਰਾ ਸਰੀਰ ਬਦਲ ਜਾਂਦਾ ਹੈ।
ਹਾਂਜੀ, ਲਗਭਗ।
ਸਾਡੇ ਵਿਚਾਰ, ਸਾਡੀਆਂ ਯਾਦਾਂ, ਪਸੰਦ ਨਾਪਸੰਦ, ਸਭ ਕੁਝ ਬਦਲਦਾ। ਕੁਝ ਨਵਾਂ ਆਉਂਦਾ, ਕੁਝ ਪੁਰਾਣਾ ਮਿਟ ਜਾਂਦਾ ਜਾਂ ਬਦਲ ਜਾਂਦਾ। ਤਾਂ ਫਿਰ ਮੈਂ ਦੀ ਨਿਰੰਤਰਤਾ ਕਿੱਥੇ ਰਹੀ? ਜੇ ਮੇਰਾ ਕੋਈ ਵੀ ਹਿੱਸਾ, ਸਰੀਰਕ ਜਾਂ ਮਾਨਸਿਕ, ਉਹੀ ਨਹੀਂ ਜੋ 10 ਸਾਲ ਪਹਿਲਾਂ ਸੀ, ਤਾਂ ਮੈਂ ਕਿਵੇਂ ਕਹਾਂ ਕਿ ਮੈਂ ਉਹੀ ਬੰਦਾ ਹਾਂ?
ਇਹੀ ਤਾਂ ਪਛਾਣ ਦਾ ਕੇਂਦਰੀ ਸਵਾਲ ਹੈ। ਤੇ ਮਨੋਵਿਗਿਆਨ ਤੇ ਫਿਲਾਸਫੀ ਇਹਦਾ ਜਵਾਬ ਸਥਿਰਤਾ 'ਚ ਨਹੀਂ ਲੱਭਦੇ, ਸਗੋਂ ਪ੍ਰਕਿਰਿਆ ਤੇ ਨਿਰੰਤਰਤਾ 'ਚ ਲੱਭਦੇ ਨੇ। ਜਿਵੇਂ ਸਰੋਤ ਕਹਿੰਦੇ ਨੇ, ਸਵੈ ਜਾਂ ਸੈਲਫ ਕੋਈ ਠੋਸ, ਨਾ ਬਦਲਣ ਵਾਲੀ ਚੀਜ਼ ਨਹੀਂ ਹੈ, ਜਿਵੇਂ ਕੋਈ ਪੱਥਰ ਹੋਵੇ।
ਤਾਂ ਫਿਰ ਕੀ ਹੈ?
ਸਗੋਂ ਇਹ ਇੱਕ ਪ੍ਰਕਿਰਿਆ ਵਾ, ਇੱਕ ਵਹਾਅ ਵਾ। ਜਿਵੇਂ ਦਰਿਆ ਹੁੰਦੇ ਨਾ, ਹਰ ਪਲ ਪਾਣੀ ਨਵਾਂ ਵਗ ਰਿਹਾ, ਪਰ ਅਸੀਂ ਕਹਿੰਦੇ ਆ ਉਹੀ ਦਰਿਆ। ਕਿਉਂ?
ਹਾਂ, ਕਿਉਂਕਿ ਉਹ ਚੱਲ ਰਿਹਾ ਹੈ ਇੱਕੋ ਰਾਹ ਤੇ।
ਬਿਲਕੁਲ, ਉਹਦੀ ਇੱਕ ਨਿਰੰਤਰਤਾ ਵਾ, ਇੱਕ ਪੈਟਰਨ ਹੈ, ਇੱਕ ਰੂਪ ਹੈ। ਜਾਂ ਜਿਵੇਂ ਸੰਗੀਤ ਦੀ ਧੁਨ, ਹਰ ਸੁਰ ਵੱਖਰਾ ਆ ਕੇ ਚਲਾ ਜਾਂਦਾ, ਪਰ ਉਹਨਾਂ ਸੁਰਾਂ ਦੇ ਖਾਸ ਰਿਸ਼ਤੇ ਤੋਂ ਇੱਕ ਧੁਨ ਬਣਦੀ ਆ ਜਿਸ ਦੀ ਆਪਣੀ ਪਛਾਣ ਹੁੰਦੀ ਆ।
ਸਮਝ ਗਿਆ।
ਸ਼ਾਇਦ ਮਨੁੱਖੀ ਪਛਾਣ ਵੀ ਕੁਝ ਇਦਾਂ ਦੀ ਹੈ। ਸਾਡੇ ਹਿੱਸੇ ਬਦਲਦੇ ਰਹਿੰਦੇ ਨੇ, ਪਰ ਸ਼ਾਇਦ ਇਹਨਾਂ ਬਦਲਦੇ ਹਿੱਸਿਆਂ ਦੇ ਆਪਸੀ ਸਬੰਧਾਂ ਦਾ ਪੈਟਰਨ, ਸਾਡੀ ਜ਼ਿੰਦਗੀ ਦੀ ਕਹਾਣੀ ਦੀ ਲੜੀ, ਸਾਡੀਆਂ ਯਾਦਾਂ ਦਾ ਜੁੜਿਆ ਹੋਇਆ ਤਾਣਾ ਬਾਣਾ ਤੇ ਸਭ ਤੋਂ ਵੱਧ ਸਾਡੇ ਆਪਣੇ ਆਪ ਹੋਣ ਦੀ ਚੇਤਨ ਭਾਵਨਾ, ਇਹ ਸਭ ਮਿਲ ਕੇ ਸਾਨੂੰ ਇੱਕ ਨਿਰੰਤਰਤਾ ਦਾ ਅਹਿਸਾਸ ਦਿੰਦੇ ਨੇ।
ਮਤਲਬ ਬਦਲਾਅ ਦੇ ਬਾਵਜੂਦ ਕੁਝ ਐਸਾ ਹੈ ਜੋ ਜੁੜਿਆ ਰਹਿੰਦਾ ਹੈ।
ਹਾਂਜੀ, ਇਸ ਨਜ਼ਰੀਏ ਤੋਂ ਬਦਲਾਅ ਪਹਿਚਾਣ ਦਾ ਦੁਸ਼ਮਣ ਨਹੀਂ, ਸਗੋਂ ਉਹਦਾ ਹਿੱਸਾ ਹੈ। ਸ਼ਾਇਦ ਬਦਲਾਅ ਦੇ ਬਾਵਜੂਦ ਬਣੇ ਰਹਿਣਾ ਹੀ ਪਹਿਚਾਣ ਹੈ।
ਤਾਂ ਅੱਜ ਦੀ ਇਸ ਮਤਲਬ ਕਾਫੀ ਡੂੰਘੀ ਗੱਲਬਾਤ ਨੂੰ ਜੇ ਸਮੇਟੀਏ ਤਾਂ ਅਸੀਂ ਦੇਖਿਆ ਕਿ ਕਿਵੇਂ ਸਮੇਂ ਦੀ ਅਸਲੀਅਤ, ਜਿਹਨੂੰ ਆਪਾਂ ਭਰਮ ਵੀ ਕਹਿ ਸਕਦੇ ਹਾਂ, ਉਹ ਬਲਾਕ ਬ੍ਰਹਿਮੰਡ ਵਾਲੀ ਗੱਲ, ਫਿਰ ਉਹ ਕਾਰਨ ਤੇ ਪ੍ਰਭਾਵ ਦੇ ਅਜੀਬ ਚੱਕਰ, ਕਾਰਨਲ ਲੂਪ, ਤੇ ਸਾਡੀ ਆਪਣੀ ਆਜ਼ਾਦ ਇੱਛਾ ਦਾ ਸਵਾਲ, ਇਹ ਸਭ ਮਿਲ ਕੇ ਸਾਡੀ ਪਹਿਚਾਣ ਦੇ ਮਸਲੇ ਨੂੰ ਕਿੰਨਾ ਪੇਚੀਦਾ ਬਣਾ ਦਿੰਦੇ ਨੇ। ਉਹ Grandfather Paradox ਸਾਨੂੰ ਅਤੀਤ ਨਾਲ ਸਾਡੇ ਰਿਸ਼ਤੇ ਦੀ ਨਾਜ਼ੁਕਤਾ ਦਿਖਾਉਂਦਾ ਤੇ ਥੀਸਿਸ ਦਾ ਜਹਾਜ਼ ਪੁੱਛਦਾ ਕਿ ਲਗਾਤਾਰ ਬਦਲਣ ਦੇ ਬਾਵਜੂਦ ਅਸੀਂ ਕੌਣ ਆ?
ਸਹੀ ਗੱਲ ਹੈ। ਤੇ ਸਾਰੀ ਗੱਲਬਾਤ ਦਾ ਜਿਹੜਾ ਮੁੱਖ ਨਿਚੋੜ ਨਿਕਲਦਾ ਹੈ, ਉਹ ਸ਼ਾਇਦ ਇਹੀ ਹੈ ਕਿ ਹੋਂਦ ਦਾ ਅਸਲੀ ਮਤਲਬ ਕਿਸੇ ਰੁਕੀ ਹੋਈ ਸਥਿਰ ਅਵਸਥਾ 'ਚ ਨਹੀਂ, ਸਗੋਂ ਬਦਲਾਅ ਦੇ ਦੌਰਾਨ ਵੀ ਨਿਰੰਤਰਤਾ ਨੂੰ ਬਣਾਏ ਰੱਖਣ 'ਚ ਹੈ। ਅਸੀਂ ਸ਼ਾਇਦ ਇੱਕ ਜਿਉਂਦੀ ਜਾਗਦੀ ਕਹਾਣੀ ਵਾਂਗ ਆਂ, ਜਿਹੜੀ ਹਰ ਪਲ, ਹਰ ਦਿਨ ਨਵੇਂ ਸ਼ਬਦਾਂ ਨਾਲ ਲਿਖੀ ਜਾ ਰਹੀ ਹੈ, ਪਰ ਉਸ ਕਹਾਣੀ ਦੀ ਇੱਕ ਕੋਰ ਥੀਮ, ਇੱਕ ਰੂਹ, ਇੱਕ ਧਾਰਾ ਹੈ ਜੋ ਬਣੀ ਰਹਿੰਦੀ ਹੈ।
ਵਧੀਆ ਗੱਲ ਕਹੀ।
ਸਰੋਤਾਂ 'ਚ ਇੱਕ ਹੋਰ ਬੜੀ ਦਿਲਚਸਪ ਗੱਲ ਸੀ ਕਿ ਅਸੀਂ ਸਮੇਂ ਦੇ ਗੁਲਾਮ ਨਹੀਂ, ਸਗੋਂ ਦਰਸ਼ਕ ਹੋ ਸਕਦੇ ਹਾਂ।
ਦਰਸ਼ਕ? ਕਿਵੇਂ?
ਜੇ ਅਸੀਂ ਆਪਣੀ ਅੰਦਰੂਨੀ ਜਾਗਰੂਕਤਾ, ਆਪਣੀ ਚੇਤਨਾ ਨੂੰ ਵਧਾ ਲਈਏ, ਤਾਂ ਅਸੀਂ ਜ਼ਿੰਦਗੀ ਦੀ ਫਿਲਮ 'ਚ ਸਿਰਫ ਇੱਕ ਕਿਰਦਾਰ ਵਾਂਗ ਰੋਲ ਨਿਭਾਉਣ ਦੀ ਬਜਾਏ ਉਸ ਫਿਲਮ ਦੇ ਸ਼ਾਂਤ, ਸਮਝਦਾਰ ਦਰਸ਼ਕ ਵੀ ਬਣ ਸਕਦੇ ਹਾਂ।
ਅੱਛਾ, ਮਤਲਬ ਆਪਣੇ ਜੀਵਨ ਦੇ ਡਰਾਮੇ 'ਚ ਉਲਝਣ ਦੀ ਬਜਾਏ ਉਹਨੂੰ ਥੋੜਾ ਦੂਰੋਂ ਦੇਖ ਸਕਦੇ ਹਾਂ।
ਹਾਂ, ਇੱਕ ਵੱਡੇ ਪਰਿਪੇਖ ਤੋਂ।
ਇਹ ਸੱਚੀਂ ਇੱਕ ਬਹੁਤ ਸ਼ਕਤੀਸ਼ਾਲੀ ਵਿਚਾਰ ਹੈ, ਕਿਰਦਾਰ ਤੋਂ ਦਰਸ਼ਕ ਬਣਨਾ। ਅਖੀਰ 'ਚ, ਜਿਵੇਂ ਆਪਾਂ ਹਮੇਸ਼ਾ ਕਰਦੇ ਹਾਂ, ਸਰੋਤਾਂ 'ਚੋਂ ਇੱਕ ਇਹੋ ਜਿਹਾ ਵਿਚਾਰ ਸਾਂਝਾ ਕਰਨਾ ਚਾਹਾਂਗਾ ਜਿਹਦੇ ਤੇ ਸੁਣਨ ਵਾਲੇ ਆਪੋ ਆਪਣੇ ਤਰੀਕੇ ਨਾਲ ਸੋਚ ਸਕਦੇ ਨੇ।
ਹਾਂਜੀ, ਜ਼ਰੂਰ।
ਇੱਕ ਵਿਚਾਰ ਇਹ ਹੈ: ਸ਼ਾਇਦ ਅਸਲ ਆਜ਼ਾਦੀ ਇਹ ਤੈਅ ਕਰਨ 'ਚ ਨਹੀਂ ਹੈ ਕਿ ਸਾਡੇ ਨਾਲ ਕੀ ਹੁੰਦਾ ਹੈ, ਸਗੋਂ ਇਸ ਗੱਲ 'ਚ ਹੈ ਕਿ ਅਸੀਂ ਜੋ ਹੋ ਰਿਹਾ ਹੈ ਉਸ ਪ੍ਰਤੀ ਕਿੰਨੀ ਜਾਗਰੂਕਤਾ, ਕਿੰਨੀ ਸਵੀਕ੍ਰਿਤੀ ਤੇ ਕਿੰਨੀ ਸ਼ਾਨ ਨਾਲ ਜਵਾਬ ਦਿੰਦੇ ਹਾਂ। ਜਾਂ ਫਿਰ ਆਹ ਲਾਈਨ, ਤੂੰ ਇੱਕ ਪਲ ਨਹੀਂ, ਤੂੰ ਇੱਕ ਧਾਰਾ ਹੈ, ਤੂੰ ਇੱਕ ਕਹਾਣੀ ਹੈ ਜੋ ਹਰ ਦਿਨ ਨਵੀਂ ਲਿਖੀ ਜਾਂਦੀ ਹੈ, ਪਰ ਉਸ ਦੀ ਰੂਹ ਕਦੇ ਨਹੀਂ ਬਦਲਦੀ।
ਬਹੁਤ ਖੂਬ। ਇਹਨਾਂ ਵਿਚਾਰਾਂ ਨਾਲ ਹੀ ਫਿਰ ਆਪਾਂ ਅੱਜ ਦੀ ਗੱਲਬਾਤ ਨੂੰ ਇੱਥੇ ਰੋਕਦੇ ਹਾਂ। ਉਮੀਦ ਹੈ ਕਿ ਇਹਨਾਂ ਗੱਲਾਂ ਨੇ ਸੋਚ ਦੇ ਕੁਝ ਨਵੇਂ ਰਾਹ ਖੋਲ੍ਹੇ ਹੋਣਗੇ ਤੇ ਸੁਣਨ ਵਾਲਿਆਂ ਨੂੰ ਆਪਣੀ ਹੋਂਦ ਦੀਆਂ ਇਹਨਾਂ ਡੂੰਘੀਆਂ ਪਰਤਾਂ ਬਾਰੇ ਹੋਰ ਜਾਣਨ ਲਈ ਪ੍ਰੇਰਿਆ ਹੋਵੇਗਾ।
ਬਿਲਕੁਲ। ਅਗਲੀ ਵਾਰ ਫਿਰ ਮਿਲਾਂਗੇ ਕਿਸੇ ਹੋਰ ਡੂੰਘੇ ਵਿਸ਼ੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।